ਪਠਾਨਕੋਟ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਹੁਣ ਉਹ ਮੰਦਿਰਾਂ ਦੀ ਗੋਲਕਾਂ ਨੂੰ ਵੀ ਨਹੀਂ ਛੱਡ ਰਹੇ। ਤੇ ਘਟਨਾ ਉਸ ਸਮੇਂ ਦੀ ਹੈ, ਦੱਸ ਦਈਏ, ਜਦੋਂ ਗੁਰੂ ਰਵਿਦਾਸ ਮੰਦਿਰ ਅੰਬੇਦਕਰ ਨਗਰ ਵਿੱਚ ਇੱਕ ਚੋਰ ਨੇ ਮੰਦਿਰ ਦੀ ਗੋਲਕ ਤੋੜ ਕੇ ਔਰ ਗੁਰੂ ਰਵਿਦਾਸ ਜੀ ਦੀ ਪ੍ਰਤਿਮਾ ਦੇ ਉੱਤੇ ਚੜ੍ਹੇ ਪੈਸਿਆਂ ਵਾਲੇ ਹਾਰ ਵੀ ਜਿਹੜੇ ਨੇ ਉਹ ਲੈ ਲਏ। ਤੇ ਮੰਦਿਰ ਟਰਸਟ ਬਲਦੇਵ ਸਿੰਘ ਤੇ ਲੱਕੀ ਨੇ ਦੱਸਿਆ ਹੈ ਕਿ ਕੱਲ ਸ਼ਾਮ ਨੂੰ ਮੰਦਿਰ ਨੂੰ ਬੰਦ ਕਰਕੇ ਜਦੋਂ ਗਏ ਸੀ ਤਾਂ ਸਵੇਰੇ ਜਦੋਂ ਖੋਲ੍ਹਿਆ ਤਾਂ ਮੰਦਿਰ ਦੇ ਸ਼ੀਸ਼ੇ ਦੇ ਦਰਵਾਜ਼ੇ ਤੇ ਜਿਹੜੇ ਲੌਕ ਸੀ ਉਹ ਟੁੱਟੇ ਪਏ ਸੀ ਤੇ ਜਦੋਂ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਤਾਂ ਗੋਲਕ ਨੂੰ ਤੋੜ ਕੇ ਉਸ ਤੋਂ ਪੈਸੇ ਜਿਹੜੇ ਨੇ ਉਹ ਕੱਢੇ ਗਏ ਸੀ ਤੇ ਨਾਲ ਹੀ ਗੁਰੂ ਰਵਿਦਾਸ ਜੀ ਦੀ ਪ੍ਰਤਿਮਾ ਦੇ ਉੱਤੇ ਪਿਆ ਹਾਰ ਵੀ ਜਿਹੜਾ ਉਹ ਲੈ ਲਿਆ ਗਿਆ ਸੀ। ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਕੰਪਲੇਂਟ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਜੇਕਰ ਅਸੀਂ ਇਸ ਸਾਰੀ ਘਟਨਾ ਦੀ ਗੱਲਬਾਤ ਕਰੀਏ ਤਾਂ CCTV ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ। ਸਾਰੀ ਘਟਨਾ CCTV ਫੁਟੇਜ ਦੇ ਵਿੱਚ ਕੈਦ ਹੋ ਚੁੱਕੀ ਹੈ ਤੇ ਉੱਥੇ ਹੀ ਪ੍ਰਸ਼ਾਸਨ ਚੋਰਾਂ ਦੀ ਇਸ ਹੌਸਲਿਆਂ ਤੇ ਠੱਲ ਪਾਵੇ ਤਾਂ ਕਿ ਚੋਰ ਜਿਹੜੇ ਨੇ ਹੋਰ ਮੰਦਰਾਂ ਦੇ ਵਿੱਚ ਅਜਿਹੀਆਂ ਵਾਰਦਾਤਾਂ ਨਾ ਕਰ ਸਕਣ। ਮੰਦਿਰ ਟਰਸਟ ਦੇ ਵੱਲੋਂ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਗਈ ਹੈ ਕਿ ਇਹਨਾਂ ਦੇ ਉੱਤੇ ਨਕੇਲ ਜਿਹੜੀ ਹੈ ਉਹ ਕੱਸੀ ਜਾਵੇ। ਤੇ ਇੱਕ ਵਾਰ ਦੇਖ ਲੈਂਦੇ ਹਾਂ ਫੁਟੇਜ ਕਿਸ ਤਰ੍ਹਾਂ ਦੇ ਨਾਲ ਚੋਰਾਂ ਦੇ ਵੱਲੋਂ ਲਗਾਤਾਰ ਚੋਰੀਆਂ ਨੂੰ ਜਿਹੜਾ ਹੈ ਉਹ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਇਸ ਵਾਰ ਸ਼੍ਰੀ ਗੁਰੂ ਰਵਿਦਾਸ ਜੀ ਦੇ ਮੰਦਿਰ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਹੈ।
ਸਾਡਾ ਰਵਿਦਾਸ ਮੰਦਿਰ ਹੈ ਜੀ ਅੰਬੇਦਕਰ ਨਗਰ ਭਦਰੋਏ ਦੇ ਵਿੱਚ। ਰਾਤ ਨੂੰ ਇੱਥੇ ਚੋਰੀ ਹੋ ਗਈ ਹੈ, ਜਿਹਦੇ ਵਿੱਚ ਗੋਲਕ ਤੇ ਮਹਾਰਾਜ ਦੇ ਹਾਰ ਪਾਇਆ ਹੋਇਆ ਸੀ, ਉਹ ਚੋਰ ਤੋੜ ਕੇ ਲੈ ਗਏ ਆ ਤੇ ਆਪਾਂ ਕੰਪਲੇਨ ਦਰਜ ਕਰਾਤੀ ਆ। ਆਪਾਂ ਇਹੀ ਚਾਹੁੰਦੇ ਕਿ ਪੁਲਿਸ ਕਾਰਵਾਈ ਕਰੇ ਕਿ ਮੰਦਰਾਂ 'ਚ ਅੱਗੇ ਤੋਂ ਇੱਦਾਂ ਦਾ ਕੋਈ ਕੰਮ ਨਾ ਹੋਵੇ।
ਇਹ ਕੱਲ੍ਹ ਸ਼ਾਮ ਦੀ ਗੱਲ ਹੈ ਜੀ, ਇੱਥੇ ਸਾਡੀ ਮੀਟਿੰਗ ਸੀਗੀ ਸ੍ਰੀ ਗੁਰੂ ਰਵਿਦਾਸ ਮੰਦਿਰ ਅੰਬੇਦਕਰ ਨਗਰ ਭਦਰੋਏ ਵਿੱਚ, ਤੇ ਮੀਟਿੰਗ ਤੇ ਅਸੀਂ 11, 10:30 ਵਜੇ ਅਸੀਂ ਇੱਥੋਂ ਸਾਰੇ ਮੈਂਬਰ ਜਿਹੜੇ ਉਹ ਜਾ ਚੁੱਕੇ ਸੀ। ਉਸ ਤੋਂ ਬਾਅਦ ਲਾਕ ਲੂਕ ਕਰਕੇ ਚੱਲ ਗਏ ਹਾਂ ਤੇ ਸੁਬਾਹ ਜਦੋਂ ਸਾਡੇ ਬੰਦੇ ਇੱਥੇ ਆਉਂਦੇ ਆ 5, 5:30 ਵਜੇ, ਉਹਨਾਂ ਨੇ ਆ ਕੇ ਇੱਥੇ ਦੇਖਿਆ ਵੀ ਲੌਕ ਜਿਹੜਾ ਉਹ ਸ਼ੀਸ਼ੇ ਦਾ ਤੋੜ ਕੇ ਅੰਦਰ।
ਕਿਸੇ ਆਦਮੀ ਨੇ ਵੜ ਕੇ ਤੇ ਉਹ ਗੋਲਕ ਦੇ ਵਿੱਚ ਹੀ ਪੈਸੇ ਸੀਗੇ, ਉਹ ਕੱਢ ਕੇ ਲੈ ਗਿਆ। ਮਹਾਰਾਜ ਦੇ ਗਲ ਦੇ ਵਿੱਚ ਹਾਰ ਪਿਆ ਦਾ ਸੀ, ਉਹ ਚਾਂਦੀ ਸਾ, ਉਹ ਵੀ ਲੈ ਗਿਆ। ਵੱਡੇ ਨੋਟਾਂ ਦੇ ਹਾਰ ਸੀਗੇ, ਇੱਕ 2100 ਰੁਪਏ ਦਾ ਸੀ ਤੇ ਇੱਕ 500 ਰੁਪਏ ਦਾ ਸੀਗਾ, ਉਹ ਵੀ ਜਿਹੜੇ ਆ ਉਹ ਲੈ ਕੇ ਚਲਾ ਗਿਆ। ਜਿਹੜਾ ਉਹ ਪਤਾ ਲੱਗਾ, ਸੁਬਾਹ ਸੁਬਾਹ ਆ ਕੇ ਪਤਾ ਲੱਗਾ ਸਾਨੂੰ, ਤੇ ਅਸੀਂ ਇਸ ਬਾਰੇ ਸਾਨੂੰ ਸਰਚ ਕਰਨ ਦੇ ਹਾਂ। ਅਸੀਂ ਇਹੀ ਬੇਨਤੀ ਕਰਦੇ ਹਾਂ। ਹਾਂਜੀ, ਹਾਂ, CCTV camera ਵੀ ਲੱਗਾ ਸੀ। ਉਹਨੇ ਬਾਹਰਲੀ ਤਾਰ ਜਿਹੜੀ ਆ ਨਾ, ਉਹ ਕੈਮਰੇ ਦੀ ਜਿਹੜੀ ਅੰਦਰਲੀ, ਉਹਦੀ ਤਾਰ ਖਿੱਚੀ ਪਈ ਆ, ਲੇਕਿਨ ਉਹਦੇ ਵਿੱਚ ਨਹੀਂ ਆ ਰਿਹਾ। ਜਿਹੜਾ ਬਾਹਰ ਗੇਟ 'ਤੇ ਲੱਗਾ ਕੈਮਰਾ, ਉਹਦੇ ਵਿੱਚ ਉਹਦੀ CCTV ਕੈਮਰੇ ਦੀ ਜਿਹੜੀ ਫੋਟੋ ਜਿਹੜੀ ਆ ਰਹੀ ਹੈ। ਤੇ ਕਰਦੇ ਹਾਂ ਵੀ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਜਿਹੜਾ ਉਹ ਫੜਿਆ ਜਾਵੇ, ਤਾਂ ਜੋ ਪਤਾ ਲੱਗ ਸਕੇ ਅੱਗੇ ਤੋਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।